ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਬੀਜੇਪੀ ਸਰਕਾਰ 11 ਸਾਲ ਅਜਿਹੇ ਵਿਕਾਸ ਨੂੰ ਸਮਰਪਿਤ ਰਹੀ ਹੈ ਜੋ ਸਮਾਵੇਸ਼ੀ, ਗਤੀਸ਼ੀਲ ਅਤੇ ਟਿਕਾਊ ਹੋਵੇ। ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਸਾਰੇ ਨਾਗਰਿਕਾਂ ਲਈ ਸਮਾਨਤਾ ਅਤੇ ਮੌਕੇ ਪੈਦਾ ਕਰਨ ਦੀ ਆਪਣੀ ਵਚਨਬੱਧਤਾ ਤੇ ਦ੍ਰਿੜ ਰਹੀ ਹੈ। ਉਹਨਾਂ ਦੀ ਸਰਕਾਰ ਦੇ 11 ਸਾਲ ਭਾਰਤ ਨੇ ਸੇਵਾ, ਸੁਸ਼ਾਸਨ ਅਤੇ ਗਰੀਬ ਕਲਿਆਣ ਦੇ ਸਿਧਾਂਤਾਂ ਦੁਆਰਾ ਸੰਚਾਲਿਤ ਵਿਭਿੰਨ ਖੇਤਰਾਂ ਵਿੱਚੋਂ ਇੱਕ ਦਹਾਕੇ ਦੇ ਸ਼ਾਨਦਾਰ ਬਦਲਾਅ ਦੇਖੇ ਹਨ। 12 ਕਰੋੜ ਪਖਾਨੇ ਭਾਰਤ ਭਰ ਵਿੱਚ ਗਰੀਬਾਂ ਨੂੰ ਮੁਹੱਈਆ ਕਰਵਾਏ ਗਏ ਹਨ। 10 ਕਰੋੜ ਉਜਵਲਾ ਕੁਨੈਕਸ਼ਨ ਤੇ 43 ਕਰੋੜ ਦੇ ਮੁਦਰਾ ਲੋਨ ਗਰੀਬਾਂ ਨੂੰ ਮੁਹੱਈਆ ਕਰਵਾਏ ਗਏ ਹਨ। 55 ਕਰੋੜ ਜਨ ਧਨ ਬੈਂਕ ਖਾਤੇ ਖੁਲਵਾਏ ਗਏ ਹਨ। ਪ੍ਰਧਾਨ ਮੰਤਰੀ ਆਵਾਸ ਯੋਜਨਾ ਰਾਹੀਂ 4 ਕਰੋੜ ਲੋਕਾਂ ਨੂੰ ਘਰ ਮੁਹੱਈਆ ਕਰਵਾਏ ਗਏ ਹਨ ਤੇ 1.6 ਲੱਖ ਨਵੇਂ ਸਟਾਰਟਅਪ ਲਗਵਾਏ ਹਨ। 7 ਆਈਆਈਟੀ, 8 ਆਈਆਈਐਮ ਤੇ 23 ਏਮਜ਼ ਪ੍ਰਧਾਨ ਮੰਤਰੀ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਵਿੱਚ ਸਥਾਪਿਤ ਹੋਏ ਹਨ। ਮੋਦੀ ਜੀ ਨੇ ਵਿਕਾਸ ਦੀ ਰਾਜਨੀਤੀ, ਵਿਕਾਸਵਾਦ ਨੂੰ ਮੁੱਖ ਧਾਰਾ ਵਿੱਚ ਲਿਆਂਦਾ ਹੈ, ਜਿਸ ਨਾਲ ਉਹ ਕੇਂਦਰ ਬਿੰਦੂ ਬਣ ਗਿਆ ਹੈ, ਜਿਸ ਦੇ ਆਲੇ ਦੁਆਲੇ ਰਾਜਨੀਤਿਕ ਵਿਚਾਰ ਵਟਾਂਦਰਾ ਅਤੇ ਨੀਤੀਗਤ ਕਾਰਵਾਈ ਹੁਣ ਘੁੰਮਦੀ ਹੈ। ਭਾਰਤ ਦਾ ਬੁਨਿਆਦੀ ਢਾਂਚਾ ਵਿਕਾਸ ਇਸ ਤਬਦੀਲੀ ਦੇ ਸਭ ਤੋਂ ਪ੍ਰਮੁੱਖ ਪ੍ਰਤੀਕਾਂ ਵਿੱਚੋਂ ਇੱਕ ਰਿਹਾ ਹੈ। ਔਰਤਾਂ, ਨੌਜਵਾਨਾਂ ਤੇ ਕਿਸਾਨਾਂ ਨੂੰ ਸਸ਼ਕਤ ਬਣਾਉਣ ਤੋਂ ਲੈ ਕੇ ਬੁਨਿਆਦੀ ਢਾਂਚੇ ਅਤੇ ਸਿਹਤ ਸੰਭਾਲ ਦੇ ਆਧੁਨਿਕੀਕਰਨ ਤੱਕ ਭਾਰਤ ਦੀ ਤਰੱਕੀ ਤੇਜ਼ ਅਤੇ ਦੂਰਗਾਮੀ ਰਹੀ ਹੈ। ਵਿਸ਼ਵ ਪੱਧਰੀ ਲੀਡਰਸ਼ਿਪ, ਇੱਕ ਸਵੈ ਨਿਰਭਰ ਅਰਥ ਵਿਵਸਥਾ ਤੇ ਲੋਕਾਂ ਨੂੰ ਪਹਿਲ ਦੇਣ ਵਾਲੇ ਦ੍ਰਿਸ਼ਟੀਕੋਣ ਨਾਲ ਭਾਰਤ ਵਿਸ਼ਵ ਪੱਧਰ ਤੇ ਉੱਚਾ ਉੱਠਿਆ ਹੈ।